ਨਮਸਕਾਰ, ਮੈਂ ਧਰਮਪਾਲ ਜੱਸੋ ਮਾਜਰਾ। ਜਿਸ ਤਰ੍ਹਾਂ ਅਸੀਂ ਦੇਖਿਆ, ਪੰਜਾਬ ਦੇ ਵਿੱਚ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਤੇ ਪੰਜਾਬ ਦੇ ਸੀ ਐਮ ਭਗਵੰਤ ਮਾਨ ਜੀ ਵੱਲੋਂ ਬਹੁਤ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਜੋ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇ ਨਾਂ 'ਤੇ ਵੀ ਤੁਸੀਂ ਆਪਣਾ ਰੁਜ਼ਗਾਰ ਚਲਾਓ। ਪਰ ਕੁਝ ਬੈਂਕਾਂ ਨਾਭਾ ਅਤੇ ਭਾਦਸੋਂ ਦੇ ਵਿੱਚ ਜੋ ਚੱਲ ਰਹੀਆਂ ਨੇ, ਮੈਂ ਪੰਜਾਬ ਦੇ ਸੀ ਐਮ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਬੈਂਕਾਂ ਦੀ ਔਡਿਟ ਕਰਵਾਈ ਜਾਵੇ ਤੇ ਕੁਝ ਬੈਂਕਾਂ ਦੇ ਜਿਹੜੇ ਮੈਨੇਜਰ ਲੱਗੇ ਹੋਏ ਨੇ ਜਾਂ ਕੁਝ ਮੁਲਾਜ਼ਮ ਨੇ, ਉਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੀ ਉਹਨਾਂ ਦਾ ਪਿੰਡ ਪੈਂਦਾ, ਜਿਸ ਕਰਕੇ ਆਮ ਪਬਲਿਕ, ਜਿਹੜੇ ਪਿੰਡਾਂ ਦੇ ਲੋਕ ਕੋਈ ਰੁਜ਼ਗਾਰ ਲਈ ਲੋਨ ਲੈਣ ਜਾਂਦੇ ਨੇ, ਤਾਂ ਉਹਨਾਂ ਨੂੰ ਖੱਜਲ ਖੁਆਰ ਬਹੁਤ ਕੀਤਾ ਜਾਂਦਾ ਤੇ ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਤੇ ਕਈ ਕਈ ਸਾਲਾਂ ਤੋਂ ਇੱਕ ਹੀ ਬੈਂਕਾਂ ਦੇ ਵਿੱਚ ਲੱਗੇ ਹੋਣ ਕਰਕੇ ਇਹਨਾਂ ਦਾ ਗੁੰਡਾ ਰਾਜ ਆ ਜਿਹੜਾ, ਉਹ ਬੰਦ ਕਰਕੇ ਇਹਨਾਂ ਦੀ ਹਰ ਸਾਲ ਇੱਕ ਜ਼ਿਲ੍ਹੇ ਤੋਂ ਦੂਏ ਜ਼ਿਲ੍ਹੇ ਦੇ ਵਿੱਚ ਬਦਲੀ ਕੀਤੀ ਜਾਵੇ ਤੇ ਜੋ ਇਹਨਾਂ ਨੇ ਸਕੀਮਾਂ ਜਾਂ ਆਪਣੇ ਬੰਦਿਆਂ ਨੂੰ ਬੈਂਕਾਂ ਦੇ ਵਿੱਚ ਲੋਨ ਵਗੈਰਾ ਦਿੱਤੇ ਹੋਏ ਨੇ, ਉਹਨਾਂ ਦੀ ਜਾਂਚ ਕੀਤੀ ਜਾਵੇ, ਤਾਂ ਕਿ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਉਹਨਾਂ ਦੇ ਜਿਹੜੇ ਖਾਤੇ ਖੋਲ੍ਹੇ ਜਾਂਦੇ ਨੇ, ਖਾਤਿਆਂ ਦੇ ਵਿੱਚੋਂ ਕਿਵੇਂ ਪੈਸੇ ਉਰਾਂ ਪਰਾਂ ਹੁੰਦੇ ਨੇ। ਤੇ ਇਸ ਕਰਕੇ ਸਾਡੇ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਮਾਨ ਜੀ ਹਰ ਰੋਜ਼ ਨੌਜਵਾਨਾਂ ਨੂੰ ਨਵੀਆਂ ਨਵੀਆਂ ਸਕੀਮਾਂ ਤੇ ਨਵੇਂ ਨਵੇਂ ਕਾਰੋਬਾਰ ਬਾਰੇ ਦੱਸਦੇ ਨੇ, ਕਿਉਂਕਿ ਸਾਡਾ ਕਰੋੜਾਂ ਅਰਬਾਂ ਰੁਪਈਆ ਬਾਹਰਲੇ ਦੇਸ਼ਾਂ ਦੇ ਵਿੱਚ ਚੱਲਿਆ ਜਾਂਦਾ। ਦੇਖੋ, ਜੇ ਅਸੀਂ ਕਿਸੇ ਬੱਚੇ ਨੂੰ ਬਾਹਰ ਭੇਜਦੇ ਹਾਂ ਤਾਂ ਬੈਂਕ ਪੈਂਤੀ ਤੋਂ ਚਾਲੀ ਲੱਖ ਰੁਪਏ ਦਾ ਲੋਨ ਕਰ ਦਿੰਦੀ ਆ। ਬਹੁਤ ਪ੍ਰਾਈਵੇਟ ਬੈਂਕਾਂ ਨੇ ਇੱਕ ਇੱਕ ਕਰੋੜ ਰੁਪਏ ਦਾ ਲੋਨ ਦਿੰਦੀਆਂ ਨੇ, ਪਰ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਕੋਈ ਸਾਨੂੰ ਦਸ ਲੱਖ ਦਾ, ਪੰਜ ਲੱਖ ਦਾ ਲੋਨ ਲੈਣ ਵਾਸਤੇ ਵੀ ਬੈਂਕਾਂ ਦੇ ਮੈਨੇਜਰ ਮਨਮਰਜ਼ੀਆਂ ਕਰਦੇ ਨੇ। ਸੋ ਇਸ ਕਰਕੇ ਸਾਡੀ ਪੰਜਾਬ ਦੇ ਸੀ ਐਮ ਨੂੰ ਬੇਨਤੀ ਆ ਅਤੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਆ ਵੀ ਆਰ ਬੀ ਆਈ ਨੂੰ ਇੱਕ ਇਹੀ ਜਿਹੀ ਲਿਖਤੀ ਹਦਾਇਤ ਕੀਤੀ ਜਾਵੇ ਵੀ ਹਰ ਮਹੀਨੇ ਜਾਂ ਤਿੰਨ ਮਹੀਨਿਆਂ ਬਾਅਦ ਇਹਨਾਂ ਬੈਂਕਾਂ ਦੀ ਆਡਿਟ ਕੀਤੀ ਜਾਵੇ ਤੇ ਉਹਦੇ ਵਿੱਚ ਚੈੱਕ ਕਰਵਾਇਆ ਜਾਵੇ ਵੀ ਲੋਕਾਂ ਨੂੰ ਜਿਹੜੇ ਲੋਨ ਦਿੱਤੇ ਹੋਏ ਨੇ ਜਾਂ ਬੈਂਕਾਂ ਵਿੱਚ ਕਿਸ ਤਰ੍ਹਾਂ ਦੇ ਲੋਨ ਇਹਨਾਂ ਨੇ ਹਾਜ਼ਮ ਕੀਤੇ ਹੋਏ ਨੇ ਜਾਂ ਕਿਵੇਂ ਅੱਜ ਤੱਕ ਲੋਕਾਂ ਤੋਂ ਲੋਨ ਇਹ ਨਹੀਂ ਭਰਾਉਂਦੇ। ਇਹਨਾਂ ਮੈਨੇਜਰਾਂ ਦੇ ਵਿਰੁੱਧ ਬਰੀਕੀ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਬੈਂਕਾਂ ਦੇ ਮੈਨੇਜਰ ਲੋਕਲ ਪਿੰਡਾਂ ਦੇ ਵਿੱਚ ਰਹਿੰਦੇ ਨੇ ਤੇ ਆਪਣੀਆਂ ਮਨਮਰਜ਼ੀਆਂ ਕਰਦੇ ਨੇ ਤੇ ਸ਼ਰੀਫ ਲੋਕਾਂ ਨੂੰ ਬੇਇੱਜ਼ਤ ਕਰਕੇ ਬੈਂਕਾਂ ਦੇ ਵਿੱਚੋਂ ਭੇਜਿਆ ਜਾਂਦਾ ਤੇ ਉਹਨਾਂ ਦਾ ਸ਼ੋਸ਼ਣ ਵੀ ਬ ਕੀਤਾ ਜਾਂਦਾ, ਜਿਸ ਕਰਕੇ ਨੌਜਵਾਨਾਂ ਨੂੰ ਪ੍ਰਾਈਵੇਟ ਫਾਈਨੈਂਸਾਂ ਤੋਂ ਪੈਸਾ ਲੈਣਾ ਪੈਂਦਾ, ਜੋ ਕਿ ਤਿੰਨ ਤਿੰਨ ਚਾਰ ਚਾਰ ਰੁਪਏ ਦਾ ਵਿਆਜ ਲਾਉਂਦੇ ਨੇ ਤੇ ਉਹਨਾਂ ਦੇ ਖਾਲੀ ਚੈੱਕਾਂ ਦੇ ਸਾਈਨ ਕਰਾਏ ਜਾਂਦੇ ਨੇ। ਦੁਬਾਰਾ ਮੇਰੀ ਪੰਜਾਬ ਦੇ ਸੀ ਐਮ ਭਗਵੰਤ ਮਾਨ ਜੀ ਨੂੰ ਬੇਨਤੀ ਆ ਵੀ ਜ਼ਿਲ੍ਹਾ ਪਟਿਆਲਾ ਅਤੇ ਤਹਿਸੀਲ ਨਾਭਾ ਤੇ ਬਲਾਕ ਭਾਦਸੋਂ ਦੇ ਜਿਹੜੀਆਂ ਸਰਕਾਰੀ ਬੈਂਕਾਂ ਨੇ ਭਾਰਤ ਸਰਕਾਰ ਨਾਲ ਸੰਬੰਧਿਤ, ਉਹਨਾਂ ਦੀ ਬਰੀਕੀ ਤੋਂ ਜਾਂਚ ਕੀਤੀ ਜਾਵੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਬੈਂਕਾਂ ਦੇ ਮੁਲਾਜ਼ਮ ਕਿੰਨੇ ਪੁਰਾਣੇ ਲੱਗੇ ਹੋਏ ਨੇ ਤੇ ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਤੇ ਤਾਂ ਹੀ ਇਸ ਤੁਹਾਡੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਦਾ ਸੁਪਨਾ ਦੇਖਦੇ ਹੋ, ਉਹ ਤਾਂ ਹੀ ਪੂਰਾ ਹੋਊਗਾ ਜੇ ਬੱਚਿਆਂ ਨੂੰ ਰੁਜ਼ਗਾਰ ਵਾਸਤੇ ਲੋਨ ਦਿੱਤਾ ਜਾਊਗਾ। ਨਹੀਂ ਸਰਕਾਰਾਂ ਤੋਂ ਜਿਵੇਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ, ਇਹ ਕੁਝ ਸਮਾਂ ਹੋਊਗਾ ਵੀ ਲੋਕਾਂ ਨੇ ਕਿਸੇ ਨੂੰ ਵੋਟ ਵੀ ਨਹੀਂ ਪਾਉਣੀ। ਦੁਬਾਰਾ ਮੈਂ ਧਰਮਪਾਲ ਜੱਸੋ ਮਾਜਰਾ, ਸ਼ਿਵ ਸੈਨਾ ਹਿੰਦ ਸ਼ਿਵ ਸੈਨਾ ਹਿੰਦ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕਿਸੇ ਤੁਸੀਂ ਇਹ ਨਾ ਸਮਝੋ ਵੀ ਇਹ ਸ਼ਿਵ ਸੈਨਾ ਦੇ ਬੰਦੇ ਨੇ, ਇਹ ਅਕਾਲੀ ਦਲ ਦੇ ਬੰਦੇ ਨੇ, ਕਾਂਗਰਸ ਦੇ ਨੇ। ਆਪਣੇ ਘਰਾਂ ਤੋਂ ਬਾਹਰ ਉੱਠੋ, ਜਿੱਥੇ ਤੁਹਾਨੂੰ ਲੱਗਦਾ ਬੈਂਕ ਵੱਲੋਂ ਤੁਹਾਡੇ ਤੇ ਨਜਾਇਜ਼ ਕੀਤਾ ਜਾਂਦਾ, ਤੁਹਾਨੂੰ ਲੋਨ ਨਹੀਂ ਦਿੱਤੇ ਜਾਂਦੇ, ਮੇਰੇ ਨਾਲ ਤਾਲਮੇਲ ਕਰੋ। ਮੇਰਾ ਨੰਬਰ ਆ ਅਠਾਨਵੇਂ ਇੱਕ ਸੌ ਉਣਾਹਠ ਉਨੱਤੀ ਪੰਜ ਸੌ ਦਸ। ਮੈਂ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਕੋਲ ਆ ਕੇ ਤੁਹਾਡੀਆਂ ਮੁਸ਼ਕਲਾਂ ਪੰਜਾਬ ਦੇ ਸੀ ਐਮ ਤੱਕ ਪਹੁੰਚਦੀਆਂ ਕਰਾਂਗੇ ਤੇ ਪ੍ਰਧਾਨ ਮੰਤਰੀ ਤੱਕ ਪਹੁੰਚਦੀਆਂ ਕਰਾਂਗੇ। ਜਿਹੜੇ ਮੈਨੇਜਰ ਮਨ ਮਰਜ਼ੀਆਂ ਕਰਦੇ ਨੇ ਜਾਂ ਹੋਰ ਮੁਲਾਜ਼ਮ ਕਰਦੇ ਨੇ, ਜੋ ਕਈ ਕਈ ਸਾਲਾਂ ਤੋਂ ਬੈਂਕਾਂ ਵਿੱਚ ਲੱਗੇ ਹੋਏ ਨੇ, ਉਹਨਾਂ ਦੀ ਵੀ ਜਾਂਚ ਕਰਾਈਏ ਤੇ ਉਹਨਾਂ ਦੀ ਜ਼ਿਲ੍ਹੇ ਹਰ ਸਾਲ, ਸਾਨੂੰ ਬੇਨਤੀ ਹੈ ਸੀ ਐਮ ਸਾਹਿਬ, ਹਰ ਸਾਲ ਇਹਨਾਂ ਬੈਂਕ ਮੁਲਾਜ਼ਮ ਦੀ ਇੱਕ ਜ਼ਿਲ੍ਹੇ ਤੋਂ ਦੂਏ ਜ਼ਿਲ੍ਹੇ ਵਿੱਚ ਬਦਲੀ ਕੀਤੀ ਜਾਵੇ ਤਾਂ ਕਿ ਇਹ ਵੀ ਮੁਲਾਜ਼ਮ ਪੂਰਾ ਪੰਜਾਬ ਘੁੰਮ ਕੇ ਦੇਖਣ ਵੀ ਪੂਰੇ ਪੰਜਾਬ ਦੇ ਵਿੱਚ ਕਿਵੇਂ ਨੌਕਰੀ ਕੀਤੀ ਜਾਂਦੀ ਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਸ਼੍ਰੀ ਰਾਮ।